ਹੁਣ ਦੱਸ, ਢਾਈ ਵਜੇ ਤੇ ਰੋਜ਼ ਜੱਬ ਜਾਂਦਾ ਉੱਤੋਂ ਤੇ ਵੱਜਦੀ ਪੰਜ ਸਬਜ਼ੀ ਧਰਨ ਧਰਾਉਣ ਦਾ। ਇੱਕ ਤੇ ਆ ਚੀਰੇ ਨਹੀਂ ਜਾਂਦੇ, ਇੱਥੇ ਕਿਤੇ ਕੌੜੇ ਆ। ਹੈਂ, ਇਹ ਤੇ ਕੌੜੇ ਬੜੇ ਆ। ਐਂ ਕਰਦੀ ਉਹ ਵੀ ਕਿੱਦਾਂ ਖੜੋਤੀ ਟੂਟੀ ਲਾ ਕੇ, ਦਿਨ ਰਾਤ ਮੂੰਹ ਹੀ ਧੋਈ ਜਾਂਦੀ ਰਹਿੰਦੀ। ਐਂ ਕਰਦੀ ਆ, ਉਹਨੂੰ ਫੜਾ ਕੇ ਆਉਂਦੀ ਹਾਂ। ਹੂੰ, ਮੈਂ ਕੋਈ ਹੋਰ ਕੰਮ ਕਰ ਲੈਂਦੀ ਹਾਂ। ਅੱਜ ਸਾਰੀਆਂ ਅੱਖਾਂ ਨਿਕਲਣ ਵਾਲੀਆਂ ਮਸਾਂ ਤੇ ਮੇਰੇ ਡਾਰਕ ਸਰਕਲ ਹਟੇ ਆ। ਐਡੀ ਮਹਿੰਗੀ ਟੂਬ ਵਰਤਦੀ ਆ ਤੇ ਫੇਰ ਪਾਣੀ ਆ ਕੇ ਤੇ ਸਾਰੀ ਅੱਖਾਂ ਤੇ ਪੈ ਜਾਣੇ ਕਾਲੇ ਘੇਰੇ ਜੀ। ਲੈ ਨਹੀਂ ਕਰਮੋ ਕੁੜੇ, ਤੂੰ ਤਾਂ ਦਿਨ ਰਾਤ ਮੂੰਹ ਹੀ ਧੋਈ ਜਾਂਦੀ ਰਹਿੰਦੀ ਆ। ਤੈਨੂੰ ਦੱਸ ਕਿਹੜੇ ਵੇਖਣ ਵਾਲੇ ਆਉਣੇ ਹੈ? ਤੇਰਾ ਮੂੰਹ ਹੀ ਨਹੀਂ ਸੂਤ ਆਉਂਦਾ, ਜਦੋਂ ਵੇਖੋ ਇੱਥੇ ਪਾਣੀ ਦੇ ਦੁਆਲੇ ਹੀ ਲੱਗੀ ਰਹਿੰਦੀ ਨਿਆਣਿਆਂ ਵਾਂਗੂ।
ਤੇ ਗੋਡੇ ਗੋਡੇ ਗਰਮੀ, ਮੈਨੂੰ ਮੁੜਕਾ ਪਤਾ ਕਿੰਨਾ ਆਉਂਦਾ? ਕੀ ਕਹਿਣਾ ਦੱਸੋ? ਐਵੇਂ ਬਹੁਤੀਆਂ ਗੱਲਾਂ ਨਾ ਕਰਿਆ ਕਰੋ, ਜਿਹੜਾ ਕੰਮ ਆ ਨਾ ਸਿੱਧੇ ਸਿੱਧੇ ਬੋਲਿਆ ਕਰੋ।
ਨਹੀਂ, ਮੈਂ ਵੇਖ ਵੈਸੇ ਵੇਖਣ ਨਹੀਂ, ਤੇਰੀ ਅੱਜ ਕੱਲ੍ਹ ਨਾ ਜ਼ਬਾਨ ਬੜੀ ਚੱਲਦੀ ਹੈ। ਕਿੱਧਰ ਵੜ ਗਈ ਆ? ਮੈਂ ਤੈਨੂੰ ਆਖਣ ਦੀ ਵੀ ਫੜ ਗੰਢੇ ਚੀਰ ਚਾਰ।
ਮੇਰੇ ਕੋਲ ਨਹੀਂ ਚੀਰੇ ਜਾਂਦੇ। ਆਹੀ ਤੇ ਇੱਕ ਤੇ ਕੰਮ ਕਰਨਾ ਹੁੰਦਾ ਭਾਬੀ, ਉਹ ਵੀ ਨੀ ਤੇਰੇ ਕੋਲ ਚੱਜ ਨਾਲ ਹੁੰਦਾ।
ਨਹੀਂ, ਤੈਨੂੰ ਪਤਾ ਤਾਂ ਹੈਗਾ ਵਾ, ਮੇਰੇ ਤੋਂ ਗੰਢੇ ਨਹੀਂ ਚੀਰੇ ਜਾਂਦੇ, ਬਾਕੀ ਮੈਂ ਸਾਰੇ ਕੰਮ ਕਰ ਲੈਂਦੀ।
ਮੇਰੇ ਕੋਲ ਨਹੀਂ ਹੁੰਦਾ ਕੋਈ। ਮੇਰੀਆਂ ਤੇ ਆਪ ਲੱਤਾਂ ਬਾਹਾਂ ਬੜੀਆਂ ਦੁਖਦੀਆਂ, ਮੇਰਾ ਤੇ ਆਪ ਸਰੀਰ ਜੇ ਮੈਂ ਦਵਾਈ ਆਖਿਆ।
ਨਾ ਤੂੰ ਕੀ ਦਿਨ ਰਾਤ ਕਸੀਦਾ ਕੱਢਦੀ ਰਹਿੰਦੀ, ਤੇਰੀਆਂ ਲੱਤਾਂ ਬਾਹਾਂ ਦੁਖਣ ਲੱਗ ਪਈਆਂ।
ਸਾਰਾ ਤੇ ਸਿਆਪਾ ਤੇਰਾ ਕਰਦੀ ਕਰਦਾ, ਹੋਰ ਮੈਂ ਕੀ ਕਰਾਂ ਹੈ? ਵਿਹਲੀ ਤੇ ਤੈਨੂੰ ਇਸੇ ਕਰਕੇ ਤੇ ਤੂੰ ਮੈਨੂੰ ਘਰ ਵਿਹਲੀ ਪਾਇਆ ਵਾ।
ਆ ਕੀ ਦੋ ਡੰਗਰਾਂ ਨੂੰ ਪੱਠੇ ਪਾ ਆਈ ਆ। ਲੈ ਫੜ ਕਰ।
ਆਪ ਤੂੰ ਐਸ਼ਾਂ ਲੈਂਦੀ ਫਿਰਨੀ। ਮੇਰੇ ਕੋਲ ਨੀ ਚੀਰੇ ਜਾਂਦੇ, ਮੇਰੀ ਨੀ ਤੂੰ ਬਾਹ।
ਨਾਲ ਤੇ ਮੈਂ ਤੈਨੂੰ ਘੁੱਟ ਚਾਹ ਲਿਆ ਕੇ ਦੇਣੀ ਆ। ਗੰਢੇ ਚੀਰਦੇ ਨੀ ਬਾਹਲੇ ਕੱਢਦੇ ਨੂੰ ਪਤਾ ਤੇ
ਨਾ ਮੈਨੂੰ ਚਾਹ ਪਿਆ, ਚਾਹ ਪਿਆ ਪਿਆ ਤਾਂ ਅੱਗੇ ਮੈਨੂੰ ਕਾਲੀ ਤਵੇ ਵਰਗੀ ਤੂੰ ਕਰਤਾ। ਆਪ ਤੇ ਕਿੱਡੀ ਤੂੰ ਨਿਖਰੀ ਫਿਰਦੀ, ਜੇ ਘੁੱਟ ਦੁੱਧ ਮੰਗ ਲਈਏ ਤੇ ਤੇਰੀਆਂ ਮੱਝਾਂ ਆਹ ਦਿੰਦੀ ਦੁੱਧ ਘਟ ਗਿਆ ਵਾ। ਮੈਂ ਨੀ ਚੀਰਨੇ, ਚੀਰ ਲੈ।
ਨਹੀਂ, ਉਹ ਤੈਨੂੰ ਤਾਂ ਪਤਾ ਤਾਂ ਹੈਗਾ ਵਾ ਨਿਆਣਿਆਂ ਦੇ ਫੀਸ ਚਾਹੀਏ ਨਹੀਂ ਜਾਂਦੀ। ਲੈ ਚੀਰ ਦੇ, ਕਿਉਂ ਨਹੀਂ ਚੀਰਨੇ ਹੁਣ ਤੂੰ? ਹੁਣ ਕਾਹਦਾ ਮੂੰਹ ਬਣਾਇਆ ਵਾ?
ਕਿਤੇ ਰੱਬ ਨੇ ਕਿਤੇ ਕਿਤੇ ਸਹੁਰੇ ਗਈ ਹੁੰਦੀ ਆਪਦੀ ਤੇ ਆਪਦੇ ਘਰ ਹੁੰਦੀ, ਜਿਵੇਂ ਮਰਜ਼ੀ ਰਿੰਨ੍ਹਦੀ ਪਕਾਉਂਦੀ। ਇਹਦਾ ਗੋਲ ਪੁਣਾ ਤਾਂ ਨਾ ਕਰਦੀ, ਗੋਲ ਪੁਣਾ ਕਰ ਕਰਕੇ ਤੇ ਮੇਰੇ ਤੇ ਪੱਲੇ ਕੱਖ ਨਹੀਂ ਰਹਿ ਗਿਆ।
ਲੈ ਨਹੀਂ ਚੀਰਦੇ, ਹੁਣ ਕੀ ਪਰੇ ਨੂੰ ਮੂੰਹ ਕਰ ਲਿਆ ਵਾ?
ਮੈਂ ਚੱਲ ਹੁਣ ਤੇ ਮੈਂ ਚੀਰ ਦੂੰ। ਚੱਲ ਗਈ ਉਹ ਤਾਂ ਮੇਰੇ ਮਗਰ ਲੈ ਆਵੀਂ ਚੰਗਾ, ਉੱਥੇ ਚਲਾ ਲਿਆ ਕਰੀ ਆਣ ਕੇ ਮੇਰੇ ਕੋਲ।
ਨਹੀਂ, ਹਜੇ ਵੀ ਸੁਪਨੇ ਸਹੁਰਿਆਂ ਦੇ ਹੈ। ਹੁਣ ਤੈਨੂੰ ਸਹੁਰਿਆਂ ਮੋਇਆਂ ਖੜਨਾ। ਜਦੋਂ ਤਾਂ ਤੇਰਾ ਟਾਈਮ ਸੀ ਉਦੋਂ ਮੈਂ ਨੌਕਰੀ ਪੇਸ਼ੀ ਵਾਲਾ ਲੈਣਾ, ਮੈਂ ਫਲਾਣ ਲੈਣਾ, ਮੈਂ ਢੀਕ ਲੈਣਾ, ਉਦੋਂ ਤੇ ਤੂੰ ਕਰਾਇਆ ਨਾ ਹੈ।
ਭਾਬੀ ਗੁੱਸਾ ਨਾ ਕਰੀ, ਇਹ ਵੀ ਤੇਰੀਆਂ ਹੀ ਜੜ੍ਹਾਂ 'ਚ ਪਾਣੀ ਪਾਏ, ਤੇਰਾ ਹੀ ਬੇੜਾ ਗਰਕਿਆ ਹੈ। ਨਾ ਮੇਰਾ ਘਰ ਬਣ ਦਿੱਤਾ ਨਾ ਕੁਛ, ਤੇ ਮੈਂ ਆਪੇ ਅੱਜ ਫਿਰ ਮੇਰੀ ਉਮਰ ਲੰਘਣੀ ਸੀ, ਆਪਦਾ ਸੁੱਖ ਤੂੰ ਤੱਕ ਲਿਆ ਵੀ ਸਾਰੀ ਉਮਰ ਮੇਰਾ ਗੋਲ ਪੁਣਾ ਕਰੂਗੀ ਤੇ ਨਾ ਮੈਂ ਵਿਆਹਾਂ ਨਾ ਕਰਾਂ। ਮੈਂ ਸਭ ਜਾਣਦੀ, ਜਦੋਂ ਤੇਰੇ ਵਰਗੀਆਂ ਭਰਜਾਈਆਂ ਟੱਕਰ ਜਾਣ ਬੰਦੇ ਦੀ ਜੂਨ ਖਰਾਬ ਹੋ ਜਾਂਦੀ। ਇਸੇ ਕਰਕੇ ਆਂਦੇ ਭਰਜਾਈ ਚੰਗੀ ਹੋਵੇ ਤੇ ਫੇਰ ਹੀ ਘਰ ਬਣਦੇ।
ਨਹੀਂ, ਤੂੰ ਹੀ ਮੇਰਾ ਮਾੜਾ ਵੇਖਿਆ ਵਾ ਹੈ? ਜਦੋਂ ਮੈਂ ਜਦੋਂ ਮੈਂ ਨਹੀਂ ਆਈ ਤਾਂ ਉਦੋਂ ਕਰਾ ਲੈਂਦੀ ਹੈ, ਉਦੋਂ ਕਿਹੜੀ ਤੇਰੀ ਉਮਰ ਨਹੀਂ ਸੀ ਵਿਆਹ ਦੀ?
ਤੇ ਮੇਰੇ ਕਿਹੜਾ ਵੀਰ ਦੀ ਰੋਟੀ ਪੱਕਦੀ? ਮੈਂ ਤੇ ਆਪਣੇ ਵੀਰ ਦੀ ਰੋਟੀ ਨੂੰ ਨਾ ਪੱਕੇ ਕਰਵਾਇਆ ਵੀ ਮੇਰਾ ਵੀਰ ਰੋਟੀ ਕਿੱਥੋਂ ਖਾਊ, ਤੇ ਮੈਨੂੰ ਕੀ ਪਤਾ ਸੀ ਤੇਰੇ ਵਰਗੀ ਡੈਣ ਟੱਕਰ ਜਾਣੀ।
ਨਹੀਂ, ਤੂੰ ਜਾ ਜਾ, ਮੈਂ ਪਕਾ ਕੇ ਦੇ ਲੂੰਗੀ ਰੋਟੀ। ਤੂੰ ਜਾਣ ਵਾਲੀ ਬਣ ਸਹੁਰੇ, ਜਾਂ ਲੱਭ ਕੋਈ ਲੱਭਦਾ ਤਾਂ।
ਹੁਣ ਮੈਂ ਕਿਉਂ ਲੱਭਾਂ? ਮੈਂ ਕਿਉਂ ਆਪਣੇ ਭਰਾ ਨੂੰ ਹੈ ਉਹਨੂੰ ਮੋਸ਼ੀ ਦੇਵਾਂ? ਲੱਭੋ ਤੁਸੀਂ। ਤੇ ਬਹੁਤ ਸੋਹਣੀ ਹਦਾਇਤ ਦੇਣ ਡਈ ਆ ਹਨਾ ਵੀ ਆਪ ਲੱਭ ਲਾ, ਆਪ ਲੱਭ- ਲੱਭੂਗੀ ਆਣੀ ਹੋਵੇ ਕਿ ਭਰਾ ਦੇ ਸਿਰ 'ਚ ਖੇਹ ਪਵੇ, ਨਾਲੇ ਆਪਣੇ ਪਵਾਵਾਂ। ਸਭ ਜਾਣਦੀ, ਕੋਈ ਸਿੱਧਾ ਤਾਂ ਜ਼ਿੰਦਗੀ 'ਚ ਕੰਮ ਤੂੰ ਦੱਸਿਆ ਨਹੀਂ, ਹੁਣ ਕਿਹੜਾ ਦੱਸ ਦੇਣਾ।
ਨਹੀਂ ਮੈਂ ਤੇ ਬਥੇਰੀਆਂ ਕੰਧਾਂ ਨਾਲ ਟੱਕਰਾਂ ਮਾਰਦੀਆਂ, ਜਣੇ ਖੜੇ ਨੂੰ ਤੇ ਮੈਂ ਕਹਿ ਲਿਆ ਤੇ ਸਾਰੇ ਤੇ ਕਹਿ ਦਿੰਦੇ ਉਹਦੀ ਉਮਰ ਉਹਨਾਂ ਦੀ। ਨਹੀਂ ਮੈਂ ਨੀ ਕਿਤੇ ਵੀ ਕਰਾ ਸਕਦੀ, ਜੇ ਹੁੰਦਾ ਕਿਤੇ ਤੇ ਕਰਾ ਲਾ।
ਬਸ ਕਰ। ਜਦੋਂ ਤੂੰ ਵਿਆਹੀ ਆਈ ਹਾਂ ਉਦੋਂ ਮੇਰੀ ਉਮਰ ਲੰਘੀ ਸੀ।
ਨਾ ਤੇਰੇ ਮਾਮੇ ਮਾਸੀਆਂ ਕਿੱਥੇ ਗਏ ਸੀ, ਉਹਨਾਂ ਨੂੰ ਨੀ ਚੇਤਾ ਕੁੜੀ ਬੈਠੀ ਘਰ।
ਕਿਸੇ ਨੂੰ ਤਾਂ ਤੂੰ ਘਰੇ ਨਹੀਂ ਵੜਨ ਦਿੰਦੀ, ਕਿਸੇ ਨੂੰ ਤਾਂ ਤੂੰ ਘਰੇ ਨਹੀਂ ਵੜਨ ਦਿੰਦੀ।
ਨਾ ਮੈਂ ਕੀ ਬੂਹਿਆਂ ਨੂੰ ਜਿੰਦਰੇ ਲਾਏ, ਜਿੰਨੇ ਆਉਣਾ ਆ ਹੀ ਜਾਣਾ ਹੈ।
ਅਗਲੇ ਸਾਰੇ ਤੇਰੇ ਤੋਂ ਤੇਰੇ ਤੋਂ ਤੋਬਾ ਤੋਬਾ ਕਰਦੇ, ਕਪੱਤ ਪੁਣਾ ਦੇ ਏਡੀ ਕਪੱਤੀ ਏਡੀ ਕਪੱਤੀ।
ਨੀ ਤੇਰੇ ਸੁਭਾਅ ਤੋਂ ਕਰਦੇ ਆ, ਤੈਨੂੰ ਤੇ ਨੇ ਖੜਿਆ ਨਹੀਂ ਆ।
ਐਡੇ ਮੇਰੇ ਮਾਮੇ ਚੰਗੇ, ਐਡੇ ਮੇਰੀਆਂ ਮਾਸੀਆਂ ਚੰਗੀਆਂ, ਜਿਹੜੀਆਂ ਵਿਚਾਰੀਆਂ ਇੱਥੇ ਦਿਨ ਰਾਤ ਆਉਂਦੀਆਂ।
ਉਦੋਂ ਚਾਰ ਅੱਖਰ ਪੜ੍ਹ ਲਿਖ ਲੈਂਦੀ, ਜੇ ਚੀਰਨੇ ਆ ਤੇ ਚੀਰ ਵਾਲੀਆਂ ਗੱਲਾਂ ਨਾ ਕਰ।
ਹਾਂ, ਤੂੰ ਬੜੀ ਪੀ ਐਚ ਡੀ ਕੀਤੀ ਹੈ ਨਾ।
ਲੈ ਹੁਣ ਤੂੰ ਐਂ ਕਰ ਵੀ ਮੇਰੇ ਆ ਗੰਢੇ ਚੀਰ ਤੇ ਮੈਂ ਤੜਕਾ ਲਾਵਾਂ। ਖਾਣੇ ਕੋਈ ਚੌਲ ਰੋਟੀ ਬੁਰਕੀ ਕਿ ਨਹੀਂ? ਭੋਰਾ ਖਾਣੀ ਉੱਤੋਂ ਤੇ ਅੱਧੀ ਰਾਤ।
ਤੂੰ ਨਾ ਮੈਨੂੰ ਮਿਹਣਾ ਨਾ ਮਾਰਿਆ ਕਰ, ਜਿਹੜੇ ਮੈਂ ਬੁਰਕੀ ਖਾਣੀ ਨਾ ਤੇਰਾ ਕੋਲ ਪੁਣਾ ਕਰਕੇ ਫੇਰ ਹੀ ਖਾਣੀ। ਆਂਤਰੀਆਂ ਗੰਦੀਆਂ ਟਾਕੀਆਂ, ਪਤਾ ਨਹੀਂ ਕਿਹੜੇ ਵੇਲੇ ਦਾ ਸੂਟ ਬਣਾ ਕੇ। ਗਰੀਬੀ ਦਾ ਵਿੱਚ ਵੀ ਨਹੀਂ ਇਹੋ ਜਿਹਾ ਲੀੜਾ ਲੱਤਾ ਪਾਉਂਦੀ ਜੇ ਚ ਮੈਡਮ ਤੂੰ ਮੈਨੂੰ ਪਵਾਇਆ। ਆਹ ਚੁੰਨੀ ਵੇ, ਸਾਰੀ ਗਰਮੀ ਅੰਤਰੀ ਕਿਤੇ ਬੁ- ਬੁਰਕੀਆਂ ਨਿਕਲ ਆਈਆਂ।
ਨਹੀਂ ਮੈਂ ਕੀ ਸੀ
ਇਹ ਨਾ ਤੇਰੇ ਕੋਲ ਸਵਾ ਉਹਦੀ ਲਿਆ ਕੇ ਦਿੱਤੀ ਗਈ।
ਨਾ ਆ ਨਾ ਤੈਨੂੰ ਦਿਖੀ ਆ, ਮੈਂ ਕਿਤੇ ਸਿਲਮੀ ਸਤਾਰੇ ਲਾ ਕੇ ਬੈਠੀ ਨਾਲ ਦੀ ਲੈ ਕੇ ਆਈ ਆ।
ਪੰਜ ਲਿਆਈ ਹੈ, ਪੰਜ। ਤੈਨੂੰ ਵੀ ਲੱਗਦਾ ਪਤਾ ਨਹੀਂ ਲੱਗਦਾ, ਮੈਨੂੰ ਸਾਰਾ ਪਤਾ ਲੱਗਦਾ ਜਦੋਂ ਵੰਨ ਸੋਨੀਆਂ ਲਈ।
ਨਹੀਂ ਮੈਂ ਤੇ ਕਿਤੇ ਥਾਂ ਕਤਾਂ ਜਾਣਾ ਹੁੰਦਾ ਕਰਦੋਂ, ਕਦੀ ਕਿਤੇ ਕਦੀ ਕਿਤੇ ਹੈ।
ਆਹੋ ਜਾਣਾ ਹੁੰਦਾ।
ਤੂੰ ਤੇ ਰਹਿਣਾ ਹੁੰਦਾ ਚੌਵੀ ਘੰਟੇ ਘਰੇ,
ਜੇ ਮੈਨੂੰ ਟੱਕੇਗੀ ਤੇ ਫੇਰ ਹੀ ਜੱਗ ਤੋਂ ਸੋਭਾ ਲਵੇਂਗੀ, ਤੇ ਜੇ ਮੇਰਾ ਹੀ ਕਰੇਗੀ ਤੇ ਕਿਸੇ ਨੇ ਸੋਭਾ ਕੱਟਣੀ, ਭਾਵੇਂ ਪੰਜ ਦੀਆਂ ਭਾਵੇਂ ਦਸ ਲੈ ਲਾ।
ਤੈਨੂੰ ਨੀ ਕੋਈ ਤਾਂ ਟੱਕ ਸਕਦਾ। ਤੂੰ ਐਂ ਕਰ ਗੰਢੇ ਚੀਰ ਦੇ ਤੇ ਮੈਂ ਤੜਕਾ ਲਾਵਾਂ।
ਕੰਡੇ ਜੇ ਇੱਕ ਕੰਮ ਕਰਨਾ ਉਹ ਵੀ ਨਹੀਂ ਕਰਨਾ, ਮਰਨਾ ਹੁੰਦਾ। ਸਾਰਾ ਦਿਨ ਇਹੋ ਕੁਛ ਹੀ ਕਰਦੀ ਰਹਿੰਦੀ, ਕੰਮ ਕਰਾ ਕਰਾ ਮੇਰੇ ਹੱਡ ਰੋੜਦੇ, ਰੰਗ ਮੇਰਾ ਵੀ ਕਿੱਦਾਂ ਦਾ ਹੋ ਗਿਆ ਹੈ, ਤੇ ਸਿਰ ਮੇਰੇ ਤੇ ਧੌਲੇ ਆ ਗਏ। ਇਹਨੇ ਤੇ ਮੇਰਾ ਦਿਮਾਗ ਖਰਾਬ ਕਰ ਦਿੱਤਾ। ਕਿਹੜੇ ਵੇਲੇ ਡੈਣ ਘਰ ਆ ਗਈ ਸਾਡੇ। ਤੇ ਚੰਗਾ ਭਲਾ ਵੀਰ ਹੁੰਦਾ ਹੈ, ਉਹਨੂੰ ਵੀ ਮਗਰ ਲਾ ਛੱਡਦੀ ਹੈ। ਉਹ ਵੀ ਹੁਣ ਕਿਤੇ ਸੁਣਦਾ ਗਿਣਦਾ ਨਹੀਂ। ਸੱਚ ਹੀ ਕਹਿੰਦੇ ਆ, ਜਦੋਂ ਬੁੜੀਆਂ ਆ ਜਾਣ, ਭਰਜਾਈਆਂ ਆ ਜਾਣ, ਭਰਾ ਬਦਲ ਹੀ ਜਾਂਦੇ। ਇਹ ਤੇ ਵਾਕਈ ਬਦਲ ਗਏ ਆ। ਕਿਤੇ ਸਾਹ ਹੀ ਸਾਹ ਲਈਦਾ ਹੁੰਦਾ ਸੀ ਤੇ ਭੈਣ ਭੈਣ ਕਰਨਾ। ਹੁਣ ਚੰਗੇ ਭਲੇ ਮੇਰੇ ਮਾਮੇ ਮਾਸੀਆਂ ਹੁੰਦੇ ਸੀ, ਆਖਰਾਂ ਦੇ ਘਰ ਆਉਂਦੇ ਸੀ, ਇੰਨਾ ਮੇਰਾ ਕਰਦੇ ਸੀ। ਹੈਂ, ਆਖਿਆ ਚੱਲ ਵੀਰ ਦੀ ਰੋਟੀ ਨਹੀਂ ਪੱਕਦੀ, ਬਾਅਦ 'ਚ ਵਿਆਹ ਕਰਾਉਂਗੀ, ਕੋਈ ਰੋਟੀ ਵਾਲੀ ਆ ਜਾਊ। ਮੈਨੂੰ ਕੀ ਪਤਾ ਸੀ ਇਹਨੇ ਆ ਕੇ ਮੇਰੀਆਂ ਹੀ ਜੜ੍ਹਾਂ 'ਚ ਬਹਿ ਜਾਣਾ। ਨਾ ਮੇਰਾ ਘਰ ਬਣਨ ਦਿੱਤਾ, ਨਾ ਮੇਰੇ ਮਾਮੇ ਮਾਸੀਆਂ ਘਰ ਵੜਨ ਦਿੱਤੇ। ਜੇ ਉਹ ਹੁੰਦੇ ਤੇ ਉਹਨਾਂ ਦਾ ਅੱਜ ਮੇਰਾ ਘਰ ਬਣਾ ਦੇਣਾ। ਉਹ ਤਾਂ ਵਿਚਾਰੇ ਫੋਨ ਵੀ ਕਰਦੇ ਤੇ ਡੈਣ ਗੱਲ ਹੀ ਨਹੀਂ ਕਰਾਉਂਦੀ। ਏਡੀ ਕਿਤੇ ਮਾੜੀ ਚੰਦਰੀ ਟੱਕਰੀ ਕਿਤੇ। ਕੋਈ ਨਹੀਂ, ਸਰਾਫ ਹੀ ਲੱਗੂਗਾ ਮੇਰਾ। ਮੇਰੀਆਂ ਅੰਦਰ ਅਸੀਸਾਂ ਦਿੰਦੀਆਂ, ਇਹਨੂੰ ਮੇਰਾ ਹੀ ਸਰਾਫ ਪਊਗਾ ਜਿੱਦਾਂ ਮੇਰਾ ਲਹੂ ਪੀਂਦੀ। ਇੱਕ ਗੰਢੇ ਚੀਰੇ ਮੈਨੂੰ ਵੀ ਚੀਰਦੀ ਸਾਲ ਦੀ।
ਇੱਕ ਤੇ ਨਾ ਉੱਤੋਂ ਗਰਮੀ ਬੜੀ ਪਈ ਜਾਂਦੀ ਆ, ਕੀ ਕਰਨਾ ਵਾ। ਮੇਰਾ ਤੇ ਐਂ ਇਰਾਦਾ ਬਣਦਾ ਵਾ, ਪ੍ਰੀਤ ਆਈ ਸੀ ਕੱਲ, ਕਹਿੰਦੀ ਸੀ ਮੇਰੇ ਕੋਲ ਆਵੀਂ, ਮੇਰੇ ਤੋਂ ਤੇ ਜਾਇਆ ਨਹੀਂ ਗਿਆ। ਇੱਕ ਤਾਂ ਉੱਤੋਂ ਗਰਮੀ ਬੜੀ ਆ, ਇੱਕ ਤੇ ਅੱਗੇ ਹੀ ਇਹ ਕੁੜ ਕੁੜ ਕਰਨ ਡਈ ਆ। ਹੈਂ, ਇਹਨੇ ਜਿਹੜਾ ਰੋਟੀ ਪਾਣੀ ਬਣਾਉਣਾ, ਇੱਕ ਕੀ ਚੋ ਦੋ ਗੰਢੇ ਆਖਦਾ ਚੀਰਨ ਨੂੰ। ਐਂ ਕਰਦੀ ਆ, ਮੈਂ ਸੋਚਦੀ ਆ ਇਹਨੂੰ ਮੈਂ ਆਨੀ ਆ ਵੀ ਤੂੰ ਲਾ ਤੜਕਾ ਤੇ ਬਹਾਨੇ ਜਿਹੇ ਨਾਲ ਨਿਕਲਦੀ ਆ ਵੀ ਮੈਂ ਤੇਰੇ ਤੇ ਰਿਸ਼ਤੇ ਲਈ ਆਈ ਸੀ, ਉਹ ਮੈਂ ਪੁੱਛ ਕੇ ਆਉਣੀ ਜੇ ਗੱਲ ਬਣ ਜੇ ਤੇ ਹੋਰ ਕੀ ਲੈਣਾ। ਇੰਨੇ ਚਿਰ ਦੀ ਵੇਖ ਤੇ ਲੰਘੀ, ਪਰ ਹੁਣ ਗੱਲਾਂ 'ਚ ਘੱਟ ਹੀ ਆਉਂਦੀ ਆ। ਐਂ ਕਰਦੀ ਆ ਇਹਨੂੰ ਮੈਂ ਨਹੀਂ ਲੈ ਘੁੱਟ ਚਾਹ ਦੇ ਤੇ ਮੈਂ ਨਾ ਵੇਖ ਭਾਂਡੇ ਰੱਖਦੀ ਮਾਂਜ ਮਾਂਜ ਕੇ, ਕਿਤੇ ਉੱਤੇ ਹੀ ਕੁੜੀ ਦਾ ਨਿੱਪਲ ਹੀ ਹੈ, ਤੇ ਜੇ ਕਿਤੇ ਗਵਾਚ ਜੇ ਇਹ ਕਿੰਨੇ ਲੈ ਕੇ ਆਉਣਾ ਵਾ? ਆਵੇ ਠੰਡੀ ਆ, ਮੈਂ ਨੂੰ ਪਤਾ ਹੀ ਨਹੀਂ ਲੱਗਾ। ਹੁਣ ਇੱਥੇ ਕੀ ਗਰਮੀ 'ਚ ਕਿੱਥੇ ਮੈਂ ਗਰਮ ਕਰਦੀ ਫਿਰ ਇੰਨੀ ਗਰਮੀ ਮੰਨ ਜਵੇ ਸਹੀ। ਇੱਕ ਤੇ ਸੜ ਜਾਣੀ ਆ, ਸਵੇਰ ਦੀ ਗਈ ਹੈਂ, ਇਹ ਵੀ ਖਰੇ ਖਰੇ ਰੁੱਟ ਜਾਣੇ ਨੇ, ਪਰ ਮਟ ਲਿਆ ਤੇ ਚੇਤਾ ਹੀ ਭੁੱਲ ਗਿਆ, ਖਰੇ ਸੌਂ ਹੀ ਗਿਆ ਵਾ ਕੋਈ। ਲੈ ਪਰਮੋ, ਆ ਲੈ ਘੁੱਟ ਚਾਹ ਪੀ। ਮੈਂ ਕਿਹਾ ਲੈ ਚਾਹ ਤੇਰੇ ਵਾਸਤੇ।
ਮੇਰੀ ਗੱਲ ਸੁਣ, ਚਲ- ਗੱਲ ਸੁਣ ਚਰਿਤਰੋ ਭਾਬੀ। ਅੱਛਾ, ਗੰਢੇ ਤੇ ਤੂੰ
ਲੈ ਵੇ, ਕਿੱਡੀ ਤੇਰੀ ਜ਼ਬਾਨ ਵੱਧ ਗਈ ਹੈ, ਹੈਂ? ਇਦਾਂ ਬੋਲੀਦਾ ਮੈਨੂੰ? ਹੁਣੇ ਮੈਂ ਤੇਰੇ ਵੀਰ ਨੂੰ ਦੱਸਾਂ ਤੇ ਤੇਰੀ ਜ਼ਬਾਨ ਮੈਂ ਵਢਾ ਦੇਣੀ ਆ, ਹੱਡ ਸੇਕਣੇ ਆ ਨੇ ਫਿਰ ਤੇਰੀ, ਵੇਖੇਂਗੀ ਟਾਂ ਟਾਂ।
ਤੇ ਫਿਰ ਭਾਬੀ ਤੂੰ ਵੀ ਕੁਛ ਕੰਮ ਚੱਜ ਦਾ ਕਰਿਆ ਕਰਨਾ। ਗੰਢੇ ਤੇ ਚੱਲ ਤੇਰੇ ਕੋਲ ਨਹੀਂ ਚੀਰੇ ਜਾਂਦੇ ਕਰਤੇ, ਤੂੰ ਤੇ ਆਲੂ ਵੀ ਮੇਰੇ ਜੋਗੇ ਰੱਖੀ ਬੈਠੀ ਚੀਰਨ ਵਾਲੇ।
ਲੈਣੀ ਆਲੂ ਮੈਂ ਚੀਰ ਲੈਣੇ, ਮੈਂ ਤਾਂ ਤੈਨੂੰ ਗੰਢੇ ਹੀ ਆਖਿਆ ਚੀਰਨ ਨੂੰ ਤੇ ਮੈਨੂੰ ਆ ਗਿਆ ਕੰਮ ਚੇਤੇ।
ਆਪਣੇ ਵੱਲੋਂ ਕਿੱਡੀਆਂ ਮਿਰਚਾਂ ਲੱਗੀਆਂ ਹੋਈਆਂ।
ਵੀ ਕੀ ਕਹਿਣ ਡਈ ਆ ਤੂੰ?
ਕੁਛ ਨਹੀਂ, ਕੁਛ ਨਹੀਂ, ਦੱਸ ਕੇ ਦੱਸੋ ਕੀ ਕੰਮ ਕਹਿਣਾ।
ਆ ਜਿਹੜੇ ਵਿੱਚੇ ਵਿੱਚ ਲੂੰਦੀ ਰਹੀ ਨਾ ਖੂਨ, ਤਾਂ ਹੀ ਇਦਾਂ ਦੀ ਹੋ ਗਈ। ਜੇ ਕੋਈ ਰਿਸ਼ਤਾ ਆਉਣਾ ਉਹ ਵੀ ਨਹੀਂ ਆਉਣਾ ਹੈ। ਥੋੜਾ ਖੁੱਲ ਕੇ ਗੱਲ ਕਰ ਲਿਆ ਕਰ। ਤੂੰ ਐ ਕਰ, ਤੂੰ ਆ ਚੀਰ ਤੇ।
ਰਿਸ਼ਤੇ ਤੇ ਜਿਹੜੇ ਹੋਣੇ ਨਾ ਉਹ ਹੋ ਹੀ ਜਾਣੇ। ਜੇ ਦਸ ਸਾਲ ਚ ਨਹੀਂ ਨਾ ਤੂੰ ਹੋਣ ਦਿੱਤਾ ਤੇ ਹੁਣ ਕਿੱਥੇ ਹੋਣਾ? ਮੇਰੀ ਤੇ ਇੱਥੇ ਹੀ ਗੱਲ ਨਹੀਂ।
ਨੀ ਕਮਲੀਏ, ਮੇਰੀ ਗੱਲ ਤੇ ਸੁਣ ਲਾ। ਨੀ ਆ ਪ੍ਰੀਤ ਆਈ ਸੀ ਆਪਣੀ ਗਵਾਂਢਣ ਕੱਲ ਪਰਸੋਂ ਦੀ, ਮੇਰੇ ਤਾਂ ਦਿਮਾਗ 'ਚ ਨਹੀਂ, ਚੌਵੀ ਘੰਟੇ ਕੰਮ ਕਰਕੇ ਤੇ ਬਹਿ ਜਾਂਦੀ ਥੱਕ ਕੇ, ਆਖ ਦਿੰਦੀ ਜਾਊਂਗੀ ਜਾਊਂਗੀ ਹੈਂ।
ਪਖੰਡ ਦੇ, ਜਿਵੇਂ ਕੰਮ ਸਾਰਾ ਦਿਨ ਆਪ ਹੀ ਹਨੇਰੇ ਲਿਆਉਂਦੀ।
ਨਾ ਮੈਂ ਫਿਰ ਉਹਦੇ ਲਈ ਹੋ ਆਵਾਂ ਕਿਤੇ, ਰਿਸ਼ਤਾ ਇਹ ਵੀ ਨਾ ਹੱਥੋਂ ਨਿਕਲ ਜੀ। ਆਂਦੀ ਤੇ ਹੈਗੀ ਸੀ ਮੁੰਡਾ ਚੰਗਾ, ਤੈਨੂੰ ਕਿਤੇ ਨਾ ਵੇਖਿਆ ਵਾ ਤੇ ਆਂਦੇ ਸੀ ਸਾਨੂੰ ਕਰਾ, ਤੇ ਮੈਂ ਪੁੱਛ ਕੇ ਤੇ ਆਵਾਂ ਜੇ ਗੱਲ ਬਣ ਜੇ ਤੇ ਤੂੰ ਐ।
ਭਾਬੀ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਫੇਰ ਤੂੰ ਆਖਣਾ ਬੋਲਦੀ। ਹੁਣ ਕੰਮ ਦਾ ਟਾਈਮ ਆ ਨਾ, ਕੰਨੀ ਕਸਕਾ ਕੇ ਕਿਤੇ ਵੀ ਨਿਕਲਣ ਦੀ ਲੋੜ ਨਹੀਂ। ਕੋਈ ਨਹੀਂ, ਸਵੇਰੇ ਦਿਨ ਚੜੂਗਾ ਨਾ, ਸਵੇਰੇ ਪ੍ਰੀਤ ਨਾਲ ਗੱਲ ਹੋ ਜੂ। ਪ੍ਰੀਤ ਨੇ ਕਿਤੇ ਡਿਊਟੀ ਤੇ ਨਹੀਂ ਜਾਣਾ। ਤੇ ਚੁੱਪ ਕਰਕੇ ਭਾਬੀ ਚੌਲ ਬਣਾ ਲਾ, ਮੈਂ ਚੱਲੀ ਡੰਗਰ ਚੋਣ।
ਨਹੀਂ ਤੈਨੂੰ ਤੇ ਪਤਾ ਵਾ ਉਹ ਦਿਨ ਦਿਹਾੜੇ ਨਿਕਲ ਜਾਂਦੀ ਕਿਤੇ ਨਾ ਕਿਤੇ, ਵਾਂਢੇ ਗੂੰਢੇ ਚੱਲ ਜਾਂਦੀ, ਤੁਰ ਪੈਂਦੀ ਆ, ਸੂਟ ਸਾਟ ਦਾ ਸਮਾਨ ਲੈਣ ਚੱਲ ਜਾਂਦੀ ਆ।
ਕਿਤੇ ਨਹੀਂ ਜਾਂਦੀ, ਕੁਛ ਨਹੀਂ ਹੁੰਦਾ।
ਤੇ ਮੈਂ ਹੋ ਆਵਾਂ, ਫਾਇਦਾ ਤੇ ਤੇਰਾ ਹੀ ਓ, ਮੇਰਾ ਤੇ ਕੁਛ ਨਹੀਂ। ਮੈਂ ਤਾਂ ਫਿਰ ਚੁੱਪ ਕਰਕੇ ਬੈਠੀ, ਮੈਂ ਦਿਨੇ ਵੀ ਨਹੀਂ ਜਾਣਾ।
ਚਲੋ ਕੋਈ ਨਹੀਂ, ਫਿਰ ਠੀਕ ਆ, ਤੁਸੀਂ ਜਾਇਓ, ਮੈਂ ਗੰਢਾ ਚੀਰ ਦੇਣੀ, ਆ ਕੇ ਚੌਲਾਂ ਦਾ ਤੜਕਾ ਲਾ ਲਿਓ। ਮੈਂ ਚੱਲੀ ਮੱਝਾਂ ਚੋਣ।
ਨਹੀਂ ਮੱਝਾਂ ਫੇਰ ਚੋ ਆਵੀਂ, ਮੈਂ ਆਉਣ ਜਾਣ ਹੀ ਕਰਨਾ ਜੇ ਘੜੀ ਟਾਈਮ।
ਮੇਰੇ ਤੋਂ ਨਹੀਂ ਭਾਬੀ ਮੱਛਰ ਲੜਾਇਆ ਜਾਂਦਾ, ਹੱਦ ਹੋ ਗਈ। ਤੂੰ ਤੇ ਪੱਖੇ ਥੱਲੇ ਕੰਮ ਕਰਨਾ, ਮੈਂ ਉੱਥੇ ਮੱਝਾਂ ਦੀਆਂ ਪੂਛਾਂ ਮਰਵਾਉਂਦੀ ਫਿਰਾਂ।
ਨੀ ਤਰ ਜੇਗੀ ਤੂੰ, ਦੱਸ ਕਿਸੇ ਗੱਲ 'ਚ ਨਹੀਂ ਆਉਣ ਡਈ ਹੈ। ਮੈਨੂੰ ਤੇ ਡਾਕਟਰ ਨੇ ਆਖਿਆ ਸੀ, ਉੱਤੋਂ ਮੈਂ ਏਡੀ ਮਹਿੰਗੀ ਟੂਬ ਲਾਈ, ਉਹ ਤੇ ਆਂਦਾ ਸੀ ਲਾ ਕੇ ਤੇ ਦੋ ਘੰਟੇ ਕੂਲਿੰਗ 'ਚ ਰਹਿਣਾ, ਪਸੀਨਾ ਨਹੀਂ ਆਉਣ ਦੇਣਾ, ਨਹੀਂ ਤੇ ਇਹਦਾ ਕੋਈ ਅਸਰ ਨਹੀਂ ਹੋਣਾ ਹੈ। ਉੱਤੋਂ ਇੰਨੀ ਗਰਮੀ ਚੜੀ ਆ, ਮੈਂ ਤੇ ਆਖਿਆ
ਹੁਣ ਕੀ ਬੁੜਬੁੜ ਕਰਨ ਦੀ ਪਰੇ ਨੂੰ ਮੂੰਹ ਕਰਕੇ?
ਨਹੀਂ ਮੈਨੂੰ ਤੇ ਹੈ ਹੀ ਟੈਨਸ਼ਨ ਪਈ ਆ ਵੀ ਜੇ ਵੀ ਰਿਸ਼ਤਾ ਹੱਥੋਂ ਲੰਘ ਗਿਆ ਤੇ ਫਿਰ ਕੋਈ ਨਹੀਂ ਉਹ ਗੱਲ ਬਣਨੀ।
ਹਾਂ, ਕਿੰਨੀ ਟੈਨਸ਼ਨ ਮੇਰੀ ਭਰਜਾਈ ਨੂੰ ਹੈ। ਹਾਂ, ਇੰਨੀ ਟੈਨਸ਼ਨ ਮੇਰੀ ਭਰਜਾਈ ਨੂੰ। ਇਹੀ ਟੈਨਸ਼ਨ ਕਿਤੇ ਦਸ ਸਾਲ ਪਹਿਲਾਂ ਲਈ ਹੁੰਦੀ ਨਾ ਤੇ ਅੱਜ ਮੈਂ ਆਪਣੇ ਘਰ ਹੁੰਦੀ। ਚਲੋ
ਤੂੰ ਮੈਨੂੰ ਇਹ ਦੱਸ ਕਿ ਤੂੰ ਬਣਾਏਗੀ ਕਿ ਨਹੀਂ ਬਣਾਏਗੀ? ਨਹੀਂ ਤੇ ਲਿਆ, ਮੈਂ ਤੇ ਧਰਾਂ ਫਿਰ।
ਧਰ ਧਰ, ਮੈਂ ਨਹੀਂ, ਮੈਂ ਤੇਰੀ ਮੱਝਾਂ ਚੋਂ। ਹਾਏ ਹਾਏ, ਪਰ ਕੀ ਪਤਾ ਕੋਈ ਘਰ ਸੱਚੀ ਉਹਨੇ ਦੱਸ ਪਾਈ ਹੋਵੇ, ਕਿਤੇ ਮੇਰੀ ਇੱਥੋਂ ਜਾਨ ਛੁੱਟ ਜਾਵੇ। ਉੱਦਾਂ ਤੇ ਦਸ ਸਾਲ ਹੋ ਗਏ ਇੱਦਾਂ ਹੀ ਬਹਾਨੇ ਲਾਉਂਦੀ ਹੈਂ, ਜਦੋਂ ਜਾਂਦੀ ਛੇਤੀ ਮੁੜਦੀ ਨਹੀਂ, ਕੰਮ ਦੇ ਬਹਾਨੇ ਬਣਾਉਂਦੀ ਫਿਰਦੀ। ਪਰ ਮੈਨੂੰ ਨਾ ਪ੍ਰੀਤ ਤੇ ਸ਼- ਭਰੋਸਾ ਜਿਹਾ ਵਾ, ਖਰੇ ਕੋਈ ਦੱਸ ਪਾਤੀ ਹੋਊਗੀ ਵਿਚਾਰੀ ਨੂੰ, ਮੇਰੇ ਤੇ ਤਰਸ ਆ ਗਿਆ ਹੋਊਗਾ। ਭਾਬੀ ਜਾ ਫਿਰ ਤੂੰ, ਹੋਇਆ ਕੋਈ ਨਹੀਂ, ਮੈਂ ਲਾ ਲੂੰ ਤੜਕਾ, ਛੇਤੀ ਆ ਜੀ ਪਰ।
ਬਣ ਗਈ ਗੱਲ। ਵਿਆਹ ਦਾ ਵੇਖ ਕਿੱਡਾ ਚਾਅ ਵਾ, ਹੈਂ। ਜਿਵੇਂ ਚਿਹਰਾ ਹੋਇਆ ਪਿਆ ਵਾ। ਮੈਂ ਤੇ ਬਹਾਨੇ ਨਾਲ ਨਿਕਲਾਂ ਤੇ ਲਿਆ ਲਈ ਜਾਂਦੀ, ਪਸੀਨਾ ਆ ਜਾਣਾ ਰਾਤ ਵੀ ਡਿੱਗਿਆ ਤੇ ਦਿਨ ਹੀ ਬੜਾ ਲੱਗਾ। ਐਂ ਕਰਦੀ ਆ, ਫੋਨ ਮੈਂ ਲਈ ਜਾਂਦੀ ਆ, ਹੈਂ। ਤੂੰ ਕੀ ਕਰਨਾ?
ਭਾਬੀ ਦੇ ਦੇ ਮੈਂ ਮੇਰੀ ਸਟੋਰੀ ਜੀ ਆਉਣ ਵਾਲੀ, ਮੈਂ ਉਹ ਵੇਖਣੀ ਆ।
ਤੂੰ ਹੁਣ ਸਟੋਰੀਆਂ ਵੇਖ ਸੋਹਣੀ ਲੱਗਦੀ ਆ। ਹੁਣ ਤੇ ਤੂੰ ਆ ਸਾਰਾ ਕੰਮ ਧੰਦਾ ਸਿੱਖਿਆ ਕਰ ਬਸ, ਹੁਣ ਤੂੰ ਬਸ ਆਪਣੀ ਚਾਦਰਾਂ ਚੂਦਰਾਂ ਲਾ, ਕੱਢਣ ਦੀ ਤਿਆਰੀ ਕਰ ਆਪਣਾ ਦਾਜ ਦੇ।
ਮੈਨੂੰ ਸਾਰਾ
ਬਸ ਹੁਣ ਤੈਨੂੰ ਮੈਂ ਤੋਰ ਦੇਣਾ ਵਾ ਉਹਨੇ ਦੰਦ।
ਅੱਜ ਕੱਲ ਕੌਣ ਚਾਦਰਾ ਕੱਢਦਾ ਭਾਬੀ? ਰੈਡੀਮੇਡ ਸਭ ਕੁਝ ਆਉਂਦਾ। ਤੂੰ ਪੈਸਾ ਲਾਉਣ ਵਾਲੀ ਬਣ, ਐਡੀ ਛੁੰਮਣੀ ਨਾ ਬਣ। ਬਥੇਰਾ ਤੇਰੇ ਘਰ ਹੱਡ ਰੋਲੇ ਮੈਂ।
ਹਾਂ ਵਧੀਆ।